ਸਤਿ ਸ਼੍ਰੀ ਅਕਾਲ ਜੀ, Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਤਾਂ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਹਰ ਰੋਜ਼ ਅਸੀਂ ਪੰਜਾਬ ਨਾਲ ਸੰਬੰਧਿਤ ਅਹਿਮ ਵਿਸ਼ਿਆਂ ਤੇ ਜਿਹੜੀ ਹੈ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਦੇ ਆ। ਅੱਜ ਵੀ ਅਸੀਂ ਪੰਜਾਬ ਦੀ ਸਿਆਸਤ ਬਾਰੇ, ਔਰ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਆਪਾਂ ਜਾਣਦੇ ਵੀ ਕੱਲ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ, ਜ਼ਿੰਦਗੀ ਦੀ ਜੰਗ ਹਾਰ ਗਏ। ਇਸ ਘਟਨਾ ਬਾਰੇ ਵੀ ਗੱਲ ਕਰਨੀ ਬਹੁਤ ਜ਼ਿਆਦਾ ਲਾਜ਼ਮੀ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਔਰ ਇਹਦੇ ਨਾਲ ਹੀ ਜਿਹੜਾ ਜਿਸ ਤਰ੍ਹਾਂ ਕੱਲ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਸੀਗਾ ਔਰ ਜਿਸ ਤਰ੍ਹਾਂ ਸੰਗਤ ਨੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਵਾ, ਜਿਸ ਤਰ੍ਹਾਂ ਮਾਹੌਲ ਸੀਗਾ, ਸਾਡੀ ਟੀਮ ਦਾ ਵੀ ਉੱਥੇ ਜਾਣਾ ਹੋਇਆ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ਲਗਨ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਗੁਰਪੁਰਬ ਦੀ, ਉੱਥੇ ਤਾਂ ਲੱਖਾਂ ਸੰਗਤਾਂ ਦਾ ਇਕੱਠ ਸੀ, ਮੈਂ ਦੇਖਿਆ ਤੁਹਾਨੂੰ, ਤੁਹਾਡੀ ਵੀ ਹਾਜ਼ਰੀ ਲੱਗੀ ਚਲੋ ਮਹਾਰਾਜ ਦੇ ਚਰਨਾਂ 'ਚ।
ਜੀ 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 ਜੀ।
ਬੜਾ ਉੱਥੋਂ ਦਾ ਤਾਂ ਇੱਕ ਵੱਖਰਾ ਸਕੂਨ ਹੈ ਉੱਥੇ, ਰੂਹਾਨੀਅਤ ਹੈ। ਮਤਲਬ ਹਰ ਜਦੋਂ ਬੰਦਾ ਜਾਂਦਾ ਹੈ ਹਨਾ, ਜ਼ਿੰਦਗੀ ਤੇ ਰੁਝੇਵਿਆਂ 'ਚ ਜਾਂ ਜ਼ਿੰਦਗੀ ਦੀ ਭੱਜ ਦੌੜ 'ਚ ਜਦੋਂ ਤੁਸੀਂ ਉੱਥੇ ਜਾ ਕੇ ਨਤਮਸਤਕ ਹੁੰਦੇ ਹੋ ਤਾਂ ਉੱਥੇ ਤਾਂ ਬੜਾ ਸਕੂਨ ਆਉਂਦਾ।
ਹੂੰ ਹੂੰ
ਤੁਸੀਂ, ਮੈਂ ਦੇਖਿਆ ਤੁਸੀਂ ਗਏ ਹੋਏ ਸੀ ਕੱਲ ਟੀਮ ਹਨਾ, ਕਿਸ ਤਰ੍ਹਾਂ ਤੁਸੀਂ ਦੱਸੋ ਪਹਿਲਾਂ ਉੱਥੇ ਕੀ ਮਹਿਸੂਸ ਕੀਤਾ?
ਵਾਕਈ।
ਜੀ ਜੀ ਬਿਲਕੁਲ ਜੋਗਿੰਦਰ ਜੀ, ਮੈਂ ਤਾਂ ਇਹੀ ਕਹਿਣਾ ਜਦੋਂ ਵੀ ਉੱਥੇ ਜਾਣ ਦਾ, ਨਤਮਸਤਕ ਹੋਣ ਦਾ ਮੌਕਾ ਮਿਲਦਾ, ਮੈਂ ਤਾਂ ਕਹਿਣਾ ਵੀ ਚਲੋ ਕੁਝ ਚੰਗੇ ਕਰਮ ਕੀਤੇ ਤਾਂ ਜਾਣ ਦਾ ਮੌਕਾ ਮਿਲਿਆ। ਔਰ ਬਾਕੀ ਜਿਹੜਾ ਜਦੋਂ ਵੀ ਜਾਈਦਾ, ਨਤਮਸਤਕ ਹੋਈਦਾ, ਹਮੇਸ਼ਾ ਉੱਥੇ ਇਹੀ ਮਨ 'ਚ ਆਉਂਦਾ ਹੈ ਵੀ ਹਾਲੇ ਤੇ ਥੋੜ੍ਹੀ ਦੇਰ ਹੋਰ ਰੁਕ ਜਾਂਦੇ ਹਾਂ, ਹਾਲੇ ਥੋੜ੍ਹੀ ਦੇਰ ਹੋਰ ਰੁਕ ਜਾਂਦੇ ਹਾਂ, ਵੀ ਹਾਲੇ ਜਾਣ ਦਾ ਮਨ ਨਹੀਂ ਹੈ। ਤਾਂ ਹਮੇਸ਼ਾ ਹੀ ਨਾ ਐਸਾ ਕੋਈ ਖਿਚਾਅ ਹੈ ਜੋ ਉੱਥੇ ਕਹਿੰਦਾ ਵੀ ਇੱਥੇ ਰੁਕ ਜਾਓ, ਇੱਥੇ ਹੀ ਬੈਠੋ, ਭਗਤੀ ਕਰੋ, ਰੱਬ ਦਾ ਨਾਂ ਲਓ ਤੇ ਬਸ ਜਿਹੜਾ ਬਸ ਬੈਠੇ ਰਹੋ, ਵੀ ਹਿੱਲੀਏ ਨਾ ਉੱਥੋਂ, ਵੀ ਜਾਈਏ ਨਾ ਵਾਪਸ। ਬਟ ਹਮੇਸ਼ਾ ਦਾ ਤੁਹਾਨੂੰ ਪਤਾ ਵੀ ਅੱਗੇ ਵੀ ਕਿਤੇ ਜਿਸ ਤਰ੍ਹਾਂ ਮਤਲਬ ਮਾਹੌਲ ਹੁੰਦਾ, ਹਰ ਵਾਰ ਮਤਲਬ ਕਿ ਬੜਾ ਚੰਗਾ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਔਰ ਇਹ ਕਿ ਬੰਦਾ ਜਦੋਂ ਵੀ ਨਤਮਸਤਕ ਹੁੰਦਾ ਅੰਦਰ ਰੀਫਰੈਸ਼ ਹੋ ਜਾਂਦਾ ਵੀ ਜ਼ਿੰਦਗੀ ਦੀਆਂ ਇੱਕ ਭੱਜ ਦੌੜ ਦੇ ਵਿੱਚ ਬੰਦਾ ਜਦੋਂ ਰੱਬ ਦੇ ਕੋਲ ਜਾਂਦਾ ਹੈ, ਰੱਬ ਦੇ ਦਰਬਾਰ 'ਚ ਜਾਂਦਾ ਹੈ, ਨਤਮਸਤਕ ਹੁੰਦਾ, ਤਾਂ ਇੱਕਦਮ ਕਹਿੰਦੇ ਆ ਰੀਫਰੈਸ਼ ਹੋ ਜਾਂਦਾ ਹੈ। ਰੱਬ ਜਿਵੇਂ ਪਿੱਠ ਤੇ ਥਾਪੜਾ ਦਿੰਦਾ ਵੀ ਨਹੀਂ ਵੀ ਚਲੋ ਸਭ ਠੀਕ ਹੈ, ਮੈਂ ਤੁਹਾਡੇ ਨਾਲ ਹਾਂ, ਤੁਸੀਂ ਕੰਮ ਕਰੋ, ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ। ਹਮੇਸ਼ਾ ਉਹ ਆਸ਼ੀਰਵਾਦ ਜਿਹੜਾ ਉਹ ਰੱਬ ਦੇ ਉਸ ਦਰਬਾਰ ਤੋਂ ਮਿਲਦਾ ਔਰ ਹਮੇਸ਼ਾ ਹੀ ਸਕੂਨ ਜਿਹੜਾ ਮਿਲਦਾ। ਔਰ ਬੜੀ ਚੰਗੀ ਗੱਲ ਹੈ ਵੀ ਕੱਲ ਸਾਰੀ ਟੀਮ ਨੂੰ ਮੌਕਾ ਮਿਲਿਆ, ਇੰਨੇ ਪਵਿੱਤਰ ਦਿਨ ਸੀ ਕੱਲ ਔਰ ਵੱਡੀ ਗਿਣਤੀ ਸੰਗਤਾਂ ਉੱਥੇ ਮੌਜੂਦ ਸਨ, ਵੱਖ-ਵੱਖ ਜਥੇਬੰਦੀਆਂ ਉੱਥੇ ਆ ਰਹੀਆਂ ਸੀਗੀਆਂ। ਔਰ ਇੱਕ ਚੰਗੀ ਜਿਹੜੀ ਗੱਲ ਹੈ, ਵੈਸੇ ਤਾਂ ਹਮੇਸ਼ਾ ਲੱਗਦਾ ਵਾ, ਹਮੇਸ਼ਾ ਧਾਰਮਿਕ ਜਿਹੜੇ ਸਮਾਗਮ ਹੁੰਦੇ ਨੇ, ਔਰ ਕੱਲ ਵੀ ਜਿਹੜਾ ਦਰਬਾਰ ਸਾਹਿਬ ਦੇ ਬਾਹਰ ਸਰ ਇੱਕ ਟੀਮ ਦੇ ਵੱਲੋਂ, ਜਥੇਬੰਦੀ ਦੇ ਵੱਲੋਂ ਜਿਹੜਾ ਨੌਜਵਾਨਾਂ ਦੇ ਲਈ ਖਾਸ ਤੌਰ ਤੇ ਇੱਕ ਜਿਹੜਾ ਦਸਤਾਰਾਂ ਦਾ ਕੈਂਪ ਲਾਇਆ ਗਿਆ ਸੀਗਾ। ਉਹ ਛੋਟੇ ਛੋਟੇ ਬੱਚੇ, ਅਸੀਂ ਕਲਿੱਪ ਵੀ ਆਪਣੇ ਪੇਜ ਤੇ ਸਾਂਝੀ ਕੀਤੀ ਔਰ ਛੋਟੇ ਛੋਟੇ ਬੱਚਿਆਂ ਤੇ ਦਸਤਾਰ ਸਜਾ ਰਹੇ, ਤਾਂ ਬੜੀ ਸੋਹਣੀ ਤਸਵੀਰ ਹੈ ਕਿ ਉਹ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਨੇ ਇੱਕ ਚੰਗੇ ਰਾਹ ਵੱਲ ਜਿਹੜੇ ਨੇ ਲੈ ਕੇ ਜਾ ਰਹੇ ਨੇ, ਨਾ ਕਿ ਉਹਨਾਂ ਨੂੰ ਕੋਈ ਨਸ਼ੇ ਵੱਲ ਜਾਵੇ ਜਾਂ ਵਿਦੇਸ਼ਾਂ ਵੱਲ ਜਾਣ, ਉਹ ਪੰਜਾਬ ਨਾਲ ਰਹਿਣ, ਆਪਣੇ ਪੰਜਾਬ ਦੀ ਗੱਲ ਕਰਨ, ਆਪਣੇ ਪੰਥ ਦੀ ਗੱਲ ਕਰਨ। ਔਰ ਬੜੀ ਸੋਹਣੀ ਤਸਵੀਰ ਸੀ, ਮਾਹੌਲ ਬੜਾ ਚੰਗਾ ਸੀ ਔਰ ਕਦੀ ਵੀ ਜਦੋਂ ਜਾਂਦੇ ਆ ਉੱਥੋਂ ਵਾਪਸ ਆਉਣ ਦਾ ਮਨ ਨਹੀਂ ਕਰਦਾ। ਤਾਂ ਬੜਾ ਚੰਗਾ ਲੱਗਿਆ ਸਰ ਜਾ ਕੇ ਕੱਲ੍ਹ, ਤਾਂ ਹਮੇਸ਼ਾ ਹੀ ਲੱਗਦਾ।
ਤੁਹਾਡੀ ਹਾਜ਼ਰੀ ਲੱਗ ਗਈ ਏ ਉੱਥੇ ਤਾਂ ਕਰਮਾਂ ਵਾਲਾ ਹੀ ਜਾ ਕੇ ਹਾਜ਼ਰੀ ਲਾਉਂਦਾ ਨਾ।
ਜੀ,
ਬੜਾ ਵਧੀਆ, ਤੁਸੀਂ ਚਲੋ ਵਿਸਥਾਰ ਚ ਦੱਸਿਆ ਵੀ ਹੈ, ਅ, ਚੰਗੀ ਗੱਲ ਹੈ।
ਵਾਕਈ
ਲ- ਲਗਨ ਜੀ, ਫਿਰ ਤੁਸੀਂ ਆਪ ਉਹ ਮੇਨ ਤਾਂ ਤੁਸੀਂ ਉੱਥੇ ਅਮ, ਦਰਬਾਰ ਸਾਹਿਬ ਤੋਂ ਬਾਅਦ ਫਿਰ ਤਰਨਤਾਰਨ ਸਾਹਿਬ ਵੀ ਹਲਕੇ 'ਚ, ਅ, ਚਲੋ ਆਪਾਂ ਅੱਜ ਹਲਕੇ ਬਾਰੇ ਗੱਲ ਤਾਂ ਕਰਨੀ ਹੈ ਔਰ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਅਸੀਂ ਅ, ਅ, Vasda Punjab ਵੱਲੋਂ ਅ, ਜਿਹੜਾ ਹੈਗਾ ਤਰਨਤਾਰਨ ਹਲਕੇ 'ਚ ਅ, ਲਗਾਤਾਰ ਜਿਹੜੇ ਲੋਕ ਕੀ ਕਹਿੰਦੇ ਨੇ, ਠੀਕ ਹੈ, ਮਤਲਬ ਅ, ਟੇਬਲਾਂ ਤੇ ਬੈਠ ਕੇ ਤਾਂ ਟੇਬਲ ਟਾਕ ਤਾਂ ਬਹੁਤ ਅ, ਅ, ਪੱਤਰਕਾਰ ਕਰਦੇ ਆ ਜਾਂ ਅ, ਅੰਦਰੇ ਆਪਣੇ ਦਫ਼ਤਰਾਂ 'ਚ ਬੈਠ ਕੇ, ਪਰ ਲੋਕ ਕੀ ਕਹਿੰਦੇ ਨੇ, ਲੋਕ ਮਨਾਂ 'ਚ ਕੀ ਆ, ਦਰਸ਼ਕਾਂ ਨੂੰ ਦੱਸ ਦਈਏ ਕਿ Vasda Punjab ਵੱਲੋਂ ਅ, ਅ, ਲਗਾਤਾਰ ਉਸ ਹਲਕੇ 'ਚ ਜਾ ਕੇ ਲੋਕਾਂ ਦੀ ਆਵਾਜ਼ ਜਾਂ ਜਿਹੜੇ ਲੋਕ ਸ- ਲੋਕਾਂ ਦੇ ਸਰਵੇ ਉਹ ਕੀਤੇ ਜਾਣਗੇ।
ਜੀ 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 ਬਿਲਕੁਲ। ਹੂੰ ਜੀ ਹੂੰ
ਲਗਨ ਜੀ, ਤੁਸੀਂ ਸ਼ੁਰੂਆਤ ਤਾਂ ਮੈਨੂੰ ਲੱਗਦਾ ਕਰ ਆਏ ਹੋ ਉੱਥੇ।
ਜੀ ਜੀ ਅ, ਬਿਲਕੁਲ ਜੋਗਿੰਦਰ ਜੀ, ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਹੋ, ਸਾਡੇ ਦਰਸ਼ਕ ਵੀ ਜਾਣਦੇ ਨੇ, ਜਿਵੇਂ ਹੀ ਕੋਈ ਚਾਹੇ ਲੋਕ ਸਭਾ ਦੀ ਚੋਣ ਹੋਵੇ, ਜ਼ਿਮਨੀ ਚੋਣ ਹੋਵੇ, ਔਰ ਜਿੱਥੇ ਸਾਨੂੰ ਲੱਗਦਾ ਹੈ ਵੀ ਲੋਕਾਂ ਦੀ ਆਵਾਜ਼ ਜਿਹੜੀ ਹੈ ਦੂਸਰਿਆਂ ਤੱਕ ਪਹੁੰਚਾਉਣੀ ਬੜੀ ਜ਼ਰੂਰੀ ਹੈ, ਅਸੀਂ ਉੱਥੇ ਹਮੇਸ਼ਾ ਪਹੁੰਚਦੇ ਹਾਂ ਔਰ ਜਾਣਦੇ ਹਾਂ ਕਿ ਹਮੇਸ਼ਾ ਗਰਾਊਂਡ ਸਰਵੇ ਅਸੀਂ ਪਹੁੰਚਦੇ ਹਾਂ। ਅਸੀਂ ਕੋਈ ਟੇਬਲ ਟਾਕ ਤੋਂ ਜ਼ਿਆਦਾ ਤਾਂ ਜਿਹੜੇ ਲੋਕ ਕਹਿੰਦੇ ਕੀ ਨੇ, ਲੋਕਾਂ ਦੇ ਮੁੱਦੇ ਕੀ ਨੇ, ਅਸੀਂ ਉਹ ਸੁਣਨਾ ਚਾਹੁੰਦੇ ਹਾਂ ਔਰ ਹਮੇਸ਼ਾ ਦੀ ਤਰ੍ਹਾਂ ਅਸੀਂ ਗਰਾਊਂਡ ਜ਼ੀਰੋ ਤੇ ਪਹੁੰਚਦੇ ਹਾਂ ਔਰ ਸਿੱਧੀ ਡਾਇਰੈਕਟ ਜਿਹੜੀ ਹੈ ਬਿਨਾਂ ਕਿਸੇ ਫਿਲਟਰ ਤੋਂ।
ਕੀ ਕਹਿੰਦੇ ਲਗਨ ਜੀ, ਕੀ ਕਹਿੰਦੇ ਉਹ ਅ, ਲੋਕ?
ਦੇਖੋ ਜੋਗਿੰਦਰ ਜੀ, ਹਾਲੇ ਤਾਂ ਬੜੇ ਸ਼ੁਰੂਆਤੀ ਕਹਿ ਲਓ ਰੁਝਾਨ ਨੇ। ਆ ਕਿਤੇ ਨਾ ਕਿਤੇ ਦੇਖੋ, ਜੇ ਆਪਾਂ ਜਾਣਦੇ ਆ, ਜੋ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜ਼ਿਮਨੀ ਚੋਣਾਂ ਨੇ ਉਹ ਜ਼ਿਆਦਾਤਰ ਸਰਕਾਰ ਜਿਹੜੀ ਮੌਜੂਦਾ ਹੁੰਦੀ ਹੈ ਉਹਦੀ ਝੋਲੀ 'ਚ ਜਾਂਦੀ ਹੈ।
ਲਗਨ ਜੀ, ਮੈਂ ਇੱਕ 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 ਗੱਲ ਮੈਂ ਤੁਹਾਨੂੰ ਅ, ਕਰ ਲੈਣਾ ਇਹ ਇਸ ਹਲਕੇ 'ਚ, ਕਿਉਂਕਿ ਇਹਦੇ ਕਾਰਨ ਵੀ ਦੋ ਤਿੰਨ ਹੁੰਦੇ ਆ।
ਔਰ ਹਾਲੇ ਤੱਕ ਜੋ ਸਾਡੇ ਹੂੰ
ਚਲੋ ਬਾਕੀ ਚਲੋ ਤੁਸੀਂ ਤਾਂ ਜਾ ਕੇ ਆਏ ਹੋ, ਅ, ਪਰ ਜਿਸ ਤਰ੍ਹਾਂ ਦੇਖੋ ਪਹਿਲਾਂ ਅ, ਪੰਜਾਬ 'ਚ ਜ਼ਿਮਨੀ ਚੋਣਾਂ ਹੋਈਆਂ, ਚਾਹੇ ਉਹ ਗਿੱਦੜਬਾਹੇ ਹੋਈ ਹੈ, ਬਰਨਾਲੇ ਹੋਈ ਹੈ, ਡੇਰਾ ਬਾਬਾ ਨਾਨਕ ਹੈ, ਜਲੰਧਰ ਜ਼ਿਮਨੀ ਚੋਣ ਹੈ, ਲੁਧਿਆਣਾ ਜ਼ਿਮਨੀ ਚੋਣ ਆ, ਸਰਕਾਰ ਸੱਤਾਧਾਰੀ ਧਿਰ ਦੇ ਹੱਥ 'ਚ ਆਇਆ।
ਜੀ ਹੂੰ
ਪਰ ਇਹ ਜਿਹੜੀ ਚੋਣ ਹੈ, ਇੱਕ ਤਾਂ ਸਮਾਂ ਬੜਾ ਥੋੜਾ ਰਹਿ ਗਿਆ ਅੱਗੇ, ਪੰਦਰਾਂ ਕੁ ਮਹੀਨੇ ਦਾ ਸਮਾਂ ਹੈ।
ਜੀ ਬਟ
ਔਰ ਵੈਸੇ ਵੀ ਇਹ ਪੰਥਕ ਹਲਕਾ, ਲੋਕ ਜਿਹੜੇ ਪਲਟੀ ਵੀ ਮਾਰ ਦਿੰਦੇ ਆ, ਇਸ ਹਲਕੇ ਦੇ ਲੋਕ ਆ ਜਿਹੜੇ।
ਹੂੰ
ਖੈਰ ਹਜੇ ਅਜੇ ਤਾਂ ਸ਼ੁਰੂਆਤ ਆ, ਪਰ ਮੈਨੂੰ ਲੱਗਦਾ ਵੀ ਏਡਾ ਸੌਖਾ ਨਹੀਂ ਹੋਊ ਸਰਕਾਰ ਦੇ ਹੱਥ 'ਚ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ ਜੋਗਿੰਦਰ ਜੀ। ਪਤਾ ਹੈ ਹੱਲੇ ਬੜੇ ਸ਼ੁਰੂਆਤੀ ਰੁਝਾਨ ਨੇ, ਲੋਕ ਵੀ ਕਿਤੇ ਨਾ ਕਿਤੇ ਨਾ ਸਮਾਂ ਲੈਂਦੇ ਨੇ, ਲੋਕ ਦੇਖਦੇ ਨੇ। ਹੁਣ ਕਹਿੰਦੇ ਨੇ ਕਿ ਹਾਲੇ ਤਾਂ ਵੀ ਜੀ ਲੋਕਾਂ ਨੇ ਪੁੱਛਿਆ ਵੀ ਮਾਹੌਲ ਕਿਸ ਤਰ੍ਹਾਂ ਦਾ, ਕਹਿੰਦੇ ਹਾਲੇ ਤਾਂ ਦੇਖਾਂਗੇ ਜੀ, ਢੋਲ ਢਮੱਕੇ ਅੱਜ ਤੋਂ ਸ਼ੁਰੂ ਹੋਏ ਨੇ, ਦੇਖਦੇ ਆ ਵੀ ਕੌਣ ਕੀ ਕਹਿੰਦਾ ਵੀ ਆਪਾਂ ਫੇਰ ਦੇਖਾਂਗੇ। ਹੱਲੇ ਲੋਕ ਵੀ ਪਰਖ ਰਹੇ ਨੇ, ਉਮੀਦਵਾਰਾਂ ਨੂੰ ਦੇਖ ਰਹੇ ਨੇ।
ਮੇਰੇ ਖਿਆਲ 'ਚ ਜੇ ਲੋਕਾਂ ਦੀ ਗੱਲ ਆਪਾਂ ਨਾ ਹੀ ਕਰੀਏ, ਲੋਕਾਂ ਦੇ ਮੂੰਹੋਂ ਹੀ ਸੁਣਾਂਗੇ ਲੋਕ ਕੀ ਕਹਿੰਦੇ, ਕੀ ਖਿਆਲ ਆ ਤੁਹਾਡਾ, ਹਨਾ?
ਹੂੰ ਵਾਕਈ ਵਾਕਈ ਬਿਲਕੁਲ ਠੀਕ, ਬਿਲਕੁਲ ਠੀਕ ਜੋਗਿੰਦਰ ਜੀ। ਸਾਡਾ ਸਰਵੇ ਹੈ, ਹਮੇਸ਼ਾ ਅਸੀਂ ਬੜੇ ਵਿਦਆਊਟ ਫਿਲਟਰ, ਮੈਂ ਫਿਰ ਕਹਿਣਾ ਵਿਦਆਊਟ ਫਿਲਟਰ ਅਸੀਂ ਸਰਵੇ ਕਰਦੇ ਹਾਂ ਔਰ ਔਰ ਜਲਦ ਜਿਹੜਾ ਦਰਸ਼ਕਾਂ ਦੇ ਰੂਬਰੂ ਵੀ ਸਰਵੇ ਹੋਏਗਾ, ਤੁਸੀਂ ਆਪ ਸੁਣਿਓ ਵੀ ਕਿਸ ਤਰ੍ਹਾਂ ਦੇ ਨਾਲ ਲੋਕ ਉੱਥੇ ਕਹਿੰਦੇ ਕੀ ਨੇ, ਲੋਕ ਚਾਹੁੰਦੇ ਕੀ ਨੇ ਔਰ ਓਪੀਨੀਅਨ ਕੀ ਲੋਕਾਂ, ਤੁਸੀਂ ਆਪ ਸੁਣਿਓ।
ਲੇਕਿਨ ਜੀ ਜੇ ਆਪਾਂ ਦੇਖੀਏ ਤਾਂ ਤੁਸੀਂ ਆਪਾਂ ਤਰਨਤਾਰਨ ਹਲਕੇ 'ਚ ਇੱਥੇ ਦੇਖੋ ਸਾਰੀਆਂ ਧਿਰਾਂ ਨੇ ਹੀ ਉਮੀਦਵਾਰ ਤਾਂ ਐਲਾਨ ਤੇ ਆ ਔਰ ਸਾਰੀਆਂ ਧਿਰਾਂ ਨੇ ਇੱਥੇ ਜ਼ੋਰ ਅਜਮਾਈ ਵੀ ਕਰਨੀ ਆ, ਕਿਉਂਕਿ ਇੱਥੋਂ ਗਾਂਹ ਅਗਲਾ ਜਿਹੜਾ ਮਹਾਯੁੱਧ ਹੋਣਾ ਕਹਿ ਲਓ ਸਤਾਈ ਵਾਲਾ, ਉਹਦੀ ਨੀਂਹ ਰੱਖੀ ਜਾਣੀ ਹੈ ਔਰ ਇਹ ਇਲੈਕਸ਼ਨ ਨੇ ਉਸ ਇਲੈਕਸ਼ਨ ਨੂੰ ਪ੍ਰਭਾਵਿਤ ਵੀ ਕਰਨਾ।
ਜੀ। ਹੂੰ
ਕੋਈ ਨਵਾਂ ਉਭਾਰ ਵੀ ਹੁੰਦਾ ਜਾਂ ਸੱਤਾਧਾਰੀ ਧਿਰ ਦੇ ਹੱਕ 'ਚ ਹੀ ਆਉਂਦੀ ਹੈ ਚੋਣ, ਜਾਂ ਦੇਖੋ ਉੱਥੇ ਆਜ਼ਾਦ ਉਮੀਦਵਾਰ ਵੀ ਜਿਹਦੀ ਬੜੀ ਉਡੀਕ ਕੀਤੀ ਜਾ ਰਹੀ ਸੀ ਪੰਥਕ ਧਿਰਾਂ ਵੱਲੋਂ, ਉਹ ਆਜ਼ਾਦ ਉਮੀਦਵਾਰ ਵੀ ਮਨਦੀਪ ਸਿੰਘ ਉਤਰਿਆ ਮੈਦਾਨ 'ਚ।
ਜੀ। ਹੂੰ ਬਿਲਕੁਲ ਜੋਗਿੰਦਰ ਜੀ, ਉਹੀ ਹੈ ਕਿ ਹੱਲੇ ਮੈਨੂੰ ਲੱਗਦਾ ਵੀ ਬਿਲਕੁਲ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਸਰਕਾਰ ਵਾਸਤੇ ਵੀ ਇੰਨਾ ਸੌਖਾ ਨਹੀਂ ਹੋਵੇਗਾ ਸੀਟ ਕੱਢਣਾ। ਖੈਰ ਜ਼ੋਰ ਅਜ਼ਮਾਈ ਸਾਰੇ ਕਰਨਗੇ ਔਰ ਵੱਡੇ ਵੱਡੇ ਸਿਆਸੀ ਚਿਹਰੇ ਉੱਥੇ ਪਹੁੰਚਣਗੇ, ਚੋਣ ਪ੍ਰਚਾਰ ਕਰਨਗੇ। ਖੈਰ ਲਗਾਤਾਰ ਅਸੀਂ ਵੀ ਅਪਡੇਟ ਕਰਦੇ ਰਹਿੰਦੇ ਹਾਂ ਦਰਸ਼ਕਾਂ ਨੂੰ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਹਲਕੇ ਦੇ ਵਿੱਚ। ਖੈਰ ਸਮਾਂ ਦੱਸੇਗਾ ਵੀ ਸੀਟ ਆਖਿਰ 'ਚ ਕਿਸ ਦੀ।
ਹਾਂ, ਅਜੇ ਨਹੀਂ ਆਪਾਂ ਕਹਿ ਸਕਦੇ।
ਬਿਲਕੁਲ।
ਦੂਜਾ ਜਿਹੜੀ ਪੰਥਕ ਧਿਰਾਂ ਦੀ ਵੀ ਗੱਲ ਕਰ ਲਈਏ ਤਾਂ ਦੇਖੋ ਜਿਹੜੇ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਦੇ ਭਰਾ ਨੇ ਉਹ, ਔਰ ਇਹ ਪੰਥਕ ਹਲਕਾ ਵੀ ਮੰਨਿਆ ਜਾਂਦਾ ਜਿਹੜਾ ਤਰਨਤਾਰਨ ਹਲਕਾ ਹੈ, ਉੱਥੋਂ ਖੈਰ ਭਾਵੇਂ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਰਸ ਪੰਜਾਬ ਅਕਾਲੀ ਦਲ ਵੱਲੋਂ ਉਤਾਰਿਆ ਗਿਆ ਮੈਦਾਨ 'ਚ, ਔਰ ਇਹ ਵੀ ਹੈ ਕਿ ਇਸ ਹਲਕੇ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਪੂਰਾ ਪ੍ਰਭਾਵ ਰਿਹਾ ਔਰ ਔਰ ਉਹਦੇ ਹੱਕ 'ਚ ਜਿਹੜੀਆਂ ਪੰਥਕ ਕੌਂਸਲ ਆ ਉਹਨਾਂ ਵੱਲੋਂ ਵੀ, ਬੀਬੀ ਸਤਵੰਤ ਕੌਰ ਵੱਲੋਂ ਵੀ ਜਿਹੜਾ ਉਹਨੂੰ ਥਾਪੜਾ ਦਿੱਤਾ ਗਿਆ।
ਹੂੰ ਹੂੰ
ਵੀ ਮਨਦੀਪ ਸਿੰਘ, ਮੈਂ ਅੱਜ ਹੀ ਦੇਖ ਰਿਹਾ ਸੀ ਕਿ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਵੀ ਮਿਲੇ ਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜੇ ਪੰਥਕ ਧਿਰਾਂ ਉਹਦੀ ਪਿੱਠ ਤੇ ਖੜ ਜਾਂਦੀਆਂ ਨੇ, ਜਾਂ ਜਿਸ ਤਰ੍ਹਾਂ ਦਾ ਪਿਛਲੀਆਂ ਜੇ ਲੋਕ ਸਭਾ ਚੋਣਾਂ 'ਚ ਵੀ ਆਪਾਂ ਦੇਖ ਲਈਏ ਜਿਸ ਤਰ੍ਹਾਂ ਦਾ ਮਾਹੌਲ ਰਿਹਾ ਉੱਥੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੜੀ ਵੱਡੀ ਲਹਿਰ ਚੱਲੀ ਹੈ, ਭਾਈ ਸਰਬਜੀਤ ਸਿੰਘ ਦੇ ਹੱਕ 'ਚ ਉਹ ਉਹ ਦੋਵੇਂ ਸੀਟਾਂ ਜਿੱਤੀਆਂ ਨੇ, ਹਨਾ।
ਜੀ।
ਔਰ ਜੇ ਮਾਝੇ 'ਚ ਵੈਸੇ ਵੀ ਦੇਖ ਲਿਆ ਜਾਵੇ, ਭਾਵੇਂ ਇਸ ਹਲਕੇ 'ਚ ਵੀ ਬਹੁਤੇ ਵਾਰ ਇੱਥੋਂ ਕਹਿ ਲਓ ਪੰਥਕ ਚਿਹਰੇ ਹੀ ਜਿੱਤੇ ਆ ਜਾਂ ਅਕਾਲੀ ਦਲ ਹੀ ਜਿੱਤਦਾ ਰਿਹਾ, ਪਰ ਕਾਂਗਰਸ ਵੀ ਇੱਥੋਂ ਜਿੱਤੀ ਹੈ ਤਰਨਤਾਰਨ ਹਲਕੇ ਤੋਂ।
ਹੂੰ
ਪਰ ਕਾਂਗਰਸ ਪਾਰਟੀ ਦੇ ਉਮੀਦਵਾਰ, ਹਾਂ, ਸਾਰੀਆਂ ਧਿਰਾਂ ਦੇ ਉਮੀਦਵਾਰ ਐਲਾਨ ਤੇ ਹੈ, ਭਾਜਪਾ ਵੀ ਚੋਣ ਮੈਦਾਨ 'ਚ ਹੈ।
ਵਾਕਈ। ਬਿਲਕੁਲ ਜੋਗਿੰਦਰ ਜੀ, ਇਸ ਦੇ ਨਾਲ ਖੈਰ ਆਪਾਂ ਸਭ ਜਾਣਦੇ ਆ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਸ ਸਮੇਂ ਇੱਕ ਸੋਗ ਦੀ ਲਹਿਰ ਹੈ। ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਦਾ ਕੱਲ੍ਹ ਦੇਹਾਂਤ ਹੋਇਆ ਔਰ ਤਕਰੀਬਨ ਜਿਹੜੇ ਦਸ ਦਿਨ ਤੋਂ ਵੱਧ ਉਹ ਹਸਪਤਾਲ ਦੇ ਵਿੱਚ ਰਹੇ ਔਰ ਜ਼ਿੰਦਗੀ ਦੀ ਜੰਗ ਅਖੀਰ ਦੇ ਵਿੱਚ ਉਹ ਹਾਰ ਗਏ। ਕੱਲ੍ਹ ਜਿਸ ਤਰ੍ਹਾਂ ਹੀ ਖਬਰ ਆਈ ਤਾਂ ਮਨ ਵੀ ਜਿਹੜਾ ਬੜਾ ਪਰੇਸ਼ਾਨ ਹੋਇਆ ਵੀ ਆਖਿਰ ਇਹ ਹੋਣਾ ਨਹੀਂ ਚਾਹੀਦਾ ਸੀ।
ਕੱਲ੍ਹ ਕੋਈ ਵੀ ਸੋਸ਼ਲ ਮੀਡੀਆ ਫਰੋਲਦੇ ਸੀ ਤਾਂ ਹਰ ਪਾਸੇ ਜਿਹੜੀ ਵੱਡੀ ਪੱਧਰ ਤੇ ਜਿਹੜਾ ਲੋਕ ਆ ਉਸ ਪਰਿਵਾਰ ਨਾਲ, ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟਾ ਰਹੇ ਸੀ, ਯਾਦ ਕਰ ਰਹੇ ਸੀ।
ਹੂੰ।
ਔਰ ਅੱਜ ਪਿੰਡ ਪੋਨਾ ਜਗਰਾਉਂ ਦੇ ਤਾਂ ਬਿਲਕੁਲ ਨੇੜੇ ਆ, ਉੱਥੇ ਅੰਤਿਮ ਸੰਸਕਾਰ ਹੈਗਾ ਜਵੰਦੇ ਦਾ।
ਜੀ। ਜੀ।
ਜੇ ਉਹਦੇ ਗੀਤਾਂ ਦੀ ਵੀ ਗੱਲ ਕਰੀਏ, ਜਿਸ ਤਰ੍ਹਾਂ ਕਈ ਵਾਰੀ ਨਾ ਹੋਣੀ ਮਤਲਬ ਤੁਹਾਡੇ ਮੂੰਹ ਚੋਂ ਪਹਿਲਾਂ ਉੱਦਾਂ ਦੇ ਅਲਫਾਜ਼ ਜਾਂ ਲਫ਼ਜ਼ ਜਾਂ ਗੀਤ ਜਾਂ ਸ਼ਬਦ ਜਿਹੜੀ ਹੈ ਕਢਵਾ ਦਿੰਦੀ ਹੈ। ਮੈਂ ਅੱਜ ਸੁਣ ਰਿਹਾ ਸੀ ਉਹ ਮਿੱਟੀ ਨਾ ਫਰੋਲ ਜੋਗੀਆ, ਹਨਾ, ਉਹ 'ਚੋਂ ਕਿਸ ਤਰ੍ਹਾਂ ਦੀ ਮਤਲਬ ਸ਼ਬਦਾਵਲੀ ਹੈ, ਕਮਾਲ ਦੀ ਹੈ ਵੀ ਬੰਦੇ ਨੂੰ ਉਹ ਯਾਦ ਕਰਾਉਂਦੀ ਪਈ ਹੈ ਹੋਣੀ, ਹਨਾ, ਦੇ ਗੀਤ ਤੇ ਜਿਹੜੇ ਲਫ਼ਜ਼ ਨੇ ਤੇ ਉਹਦੇ ਨਾਲ ਹੀ ਧੀ ਗੀਤ ਮੈਨੂੰ ਬੜਾ ਪਿਆਰਾ ਲੱਗਿਆ, ਹਨਾ, ਮਤਲਬ ਜਿਹੜੀ ਰਿਸ਼ਤਿਆਂ ਦੀ ਇੱਕ ਸਾਂਝ ਨੂੰ ਹਾਂ ਉਹ 'ਚ ਬੜਾ ਬਖੂਬੀ ਬਿਆਨ ਕੀਤਾ ਉਹਨੇ, ਹਨਾ, ਰਾਜਵੀਰ ਜਵੰਦਾ ਨੇ, ਜੋ ਮਾਂ ਨਾਲ ਕਿਸ ਤਰ੍ਹਾਂ ਦੀ ਸਾਂਝ ਹੈ ਧੀ ਦੀ, ਔਰ ਬਾਪ ਨਾਲ ਕਿਸ ਤਰ੍ਹਾਂ ਦੀ ਹੈ, ਭਰਾ ਨਾਲ ਕਿਸ ਤਰ੍ਹਾਂ ਦੀ ਹੈ, ਉਹ ਬੜੇ ਭਾਵੁਕ ਕਰਨ ਵਾਲੇ ਬੋਲ ਅੱਜ ਮੈਂ ਉਹ ਸੁਣ ਰਿਹਾ ਸੀ।
ਹੂੰ। ਵਾਕਈ। ਹੂੰ। ਹੂੰ। ਹੂੰ।
ਖੈਰ ਖੈਰ ਸਮਾਜਿਕ ਗੀਤ ਜਿਸ ਤਰ੍ਹਾਂ ਦਾ ਲੋਕਾਂ ਨੇ, ਦੇਖੋ ਲੋਕ ਮੂਸੇ ਸਿੱਧੂ ਮੂਸੇਵਾਲੇ ਤੋਂ ਬਾਅਦ ਇਹ ਇਹ ਜਵੰਦੇ ਦੇ ਇੱਥੋਂ ਚਲੇ ਜਾਣ ਤੋਂ ਬਾਅਦ ਲੋਕਾਂ ਨੇ ਬੜਾ ਉਹਨਾਂ ਨੂੰ ਪਿਆਰ ਕੀਤਾ, ਹੈ ਨਾ।
ਹੂੰ।
ਸਾਰੇ ਲੋਕ ਚਲੋ ਫਿਰ ਬਹੁਤਾ ਤਾਂ ਲੇਕਿਨ ਇਹ ਵੀ ਨਹੀਂ ਆਪਾਂ ਕਹਿ ਸਕਦੇ, ਬਹੁਤੇ ਲੋਕ ਤਾਂ ਤੁਹਾਨੂੰ ਪਤਾ ਵੀ ਫੇਸਬੁੱਕ ਤੇ ਵਿਊ ਲੈਣ ਲਈ ਵੀ ਬੜਾ ਕਰਦੇ ਆ, ਇਹ ਵੀ ਚਰਚਾ ਹੋਈ ਆ, ਹੈ ਨਾ, ਬਈ ਇਸ ਰੂਪ 'ਚ ਵੀ ਹੋਈ ਹੈ। ਪਰ ਨਹੀਂ, ਬਹੁਤ ਲੋਕਾਂ ਦਾ ਲਗਾਓ ਵੀ ਉਹਨਾਂ ਨਾਲ ਹੈਗਾ, ਪਰਿਵਾਰ ਨਾਲ ਵੀ ਬੜਾ ਲਗਾਓ ਹੈ, ਦੇਖਣ ਨੂੰ ਮਿਲਿਆ, ਹੈ ਨਾ। ਹੂੰ ਹੂੰ।
ਜੋਗਿੰਦਰ ਜੀ, ਇੱਥੇ ਉਹਨਾਂ ਦੇ ਚਾਹਣ ਵਾਲੇ ਨੇ ਜਾਂ ਫਿਰ ਆਮ ਲੋਕ ਵੀ ਜਿਹੜੇ ਨੇ, ਇਸ ਗੱਲ ਦਾ ਬੜਾ ਰੋਸ ਹੈ ਪ੍ਰਸ਼ਾਸਨ ਦੇ ਲੈ ਕੇ ਵੀ ਪ੍ਰਸ਼ਾਸਨ ਨੂੰ ਵੀ ਹੁਣ ਤਾਂ ਵੀ ਵੀ ਅੱਤ ਹੋ ਗਈ, ਵੀ ਹੁਣ ਵੀ ਬੱਸ ਕਰ ਜੋ, ਵੀ ਅਵਾਰਾ ਪਸ਼ੂ ਨੇ ਉਹਨਾਂ ਦੀ ਸਾਂਭ ਸੰਭਾਲ ਕਰ ਦੋ, ਚਾਹੇ ਗਾਵਾਂ ਮੱਝਾਂ ਚਾਹੇ ਅਵਾਰਾ ਕੁੱਤਾ ਹੈ ਕੋਈ, ਕਿਉਂਕਿ ਜਦੋਂ ਵੀ ਸੜਕ ਤੇ ਜਾਂਦੇ ਹਾਂ ਆਪਾਂ ਸਾਨੂੰ ਪਤਾ ਨਹੀਂ ਹੁੰਦਾ ਅਚਾਨਕ ਕੋਈ ਹਨੇਰ ਸਵੇਰ ਕੋਈ ਪਸ਼ੂ ਅੱਗੇ ਆ ਜਾਏ ਔਰ ਹਾਦਸਾ ਅਨੇਕਾਂ ਵਾਪਰਦੇ ਨੇ, ਅਨੇਕਾਂ। ਇਹ ਤਾਂ ਪ੍ਰਸਿੱਧ ਗਾਇਕ ਸੀਗਾ, ਸਭ ਨੂੰ ਪਤਾ ਲੱਗਿਆ, ਪਰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਨੇਕਾਂ ਹਾਦਸੇ ਵਾਪਰਦੇ ਨੇ, ਪਤਾ ਹੀ ਨਹੀਂ ਲੱਗਦਾ। ਔਰ ਕਿੰਨੇ ਮਾਵਾਂ ਦੇ ਪੁੱਤ ਨੇ ਉਹ ਅਵਾਰਾ ਪਸ਼ੂਆਂ ਦੇ ਕਾਰਨ ਜਿਹੜੇ ਨੇ ਆਪਣੀ ਜਾਨ ਗਵਾ ਬੈਠਦੇ ਨੇ।
ਚਾਰ ਲੱਖ ਤੋਂ ਵੱਧ ਹਾਦਸੇ ਹੁੰਦੇ ਆ ਪੂਰੇ ਦੇਸ਼ 'ਚ, ਜਿਹ 'ਚੋਂ ਵੱਡੀ ਗਿਣਤੀ ਜਿਹੜੇ ਹਾਦਸੇ ਨੇ ਉਹ ਗਊਆਂ, ਅਵਾਰਾ ਗਊਆਂ ਕਰਕੇ ਹੀ ਹੁੰਦੇ ਆ, ਹਨਾ।
ਜੀ।
ਇਹ ਜਿਸ ਤਰ੍ਹਾਂ ਦਾ ਇੱਦਾਂ ਦਾ ਗਾਇਕੀ ਨੇ ਇੱਕ ਬਹੁਤ ਘਰਾਂ 'ਚ ਮਤਲਬ ਕਹਿ ਲਓ ਇਹਨਾਂ ਹਾਦਸਿਆਂ ਕਰਕੇ ਹਨਾ ਜਾਨੀ ਮਾਲੀ ਨੁਕਸਾਨ ਬੜਾ ਵੱਡੀ ਪੱਧਰ ਤੇ ਹੁੰਦਾ।
ਹੂੰ।
ਪਰ ਇਹ ਅਵਾਰਾ ਗਊਆਂ, ਅਵਾਰੇ ਅਵਾਰਾ ਕੁੱਤੇ, ਇਹਨਾਂ ਦਾ ਹੱਲ ਤਾਂ ਹੁਣ ਹੋਣਾ ਚਾਹੀਦਾ ਹੈ। ਕੋਈ ਨਾ ਕੋਈ ਸਰਕਾਰ ਨੂੰ ਵੀ ਕਦਮ ਚੁੱਕਣੇ ਚਾਹੀਦੇ ਆ, ਪੰਚਾਇਤਾਂ ਨੂੰ ਹਨਾ ਆਪਣੀ ਪੱਧਰ ਤੇ, ਆਮ ਲੋਕਾਂ ਨੂੰ ਵੀ ਜਾਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਇਹ ਜ਼ਰੂਰ ਹੱਲ ਤਾਂ ਇਹਨਾਂ ਦਾ ਹੋਣਾ ਚਾਹੀਦਾ ਕੋਈ, ਕਿਉਂਕਿ ਬੜਾ ਵੱਡਾ ਹਾਦਸਾ ਹੋਇਆ ਹਨਾ। ਗਗਨ, ਤੇਰੀ ਆਵਾਜ਼ ਫੇਰ ਨਹੀਂ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਜਾਣਕਾਰੀ ਦਿੱਤੀ ਹੈ, ਜੁੜਨ ਲਈ ਧੰਨਵਾਦ।
ਬਿਲਕੁਲ
ਪਰ ਮੈਂ ਅੱਜ ਮੈਨੂੰ ਲੱਗਦਾ ਆਪਣੀ ਜੋ ਗੱਲਬਾਤ ਹੋਈ ਹੈ ਉਸ ਦੇ ਵਿੱਚ ਮੈਨੂੰ ਲੱਗਦਾ ਇੰਟਰਨੈਟ ਕਰਕੇ ਵਿੱਚ ਕਾਫੀ ਜ਼ਿਆਦਾ ਬ੍ਰੇਕ ਹੋਇਆ ਵਾ ਇੰਟਰਨੈਟ, ਤਾਂ ਜੇ ਕਿਤੇ ਦਰਸ਼ਕਾਂ ਨੂੰ ਉਹਦੇ ਲਈ ਮੁਸ਼ਕਿਲਾਂ ਨੇ ਤਾਂ ਅਸੀਂ ਪਹਿਲਾਂ ਜਿਹੜੀ ਆ ਉਹਦੇ ਲਈ ਮਾਫੀ ਮੰਗਦੇ ਆ, ਕੁਝ ਇੰਟਰਨੈਟ ਕਰਕੇ ਸਾਨੂੰ ਅੱਜ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ।
ਧੰਨਵਾਦ। ਤਾਂ ਜੇ ਦਰਸ਼ਕਾਂ ਨੂੰ ਮੁਸ਼ਕਿਲ ਲਈ ਮਾਫੀ ਮੰਗਦੇ ਆ, ਕੁਝ
ਜੁੜਨ ਲਈ ਬਹੁਤ ਬਹੁਤ ਜੋਗਿੰਦਰ ਜੀ, ਕੱਲ੍ਹ ਦੁਬਾਰਾ ਤੁਹਾਡੇ ਨਾਲ ਫੇਰ ਜੁੜਾਂਗੇ ਔਰ ਵੱਖ-ਵੱਖ ਵਿਸ਼ਿਆਂ ਤੇ ਫੇਰ ਗੱਲਬਾਤ ਕਰਾਂਗੇ।
ਔਰ।
ਧੰਨਵਾਦ ਲਗਨ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.